ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਠੀਕ ਠਾਕ ਹੋ ਸਾਰੇ ਜੀ? ਆਪਾਂ ਦੋ ਵੱਜ ਕੇ ਚੁਤਾਲੀ ਮਿੰਟ ਟਾਈਮ ਹੋਇਆ ਜੀ ਸਵੇਰ ਦਾ, ਤੇ ਆਪਾਂ ਚੱਲੇ ਆ ਗੋਲਡਨ ਟੈਂਪਲ ਅੰਮ੍ਰਿਤਸਰ ਸਾਹਿਬ। ਠੀਕ ਹੈ ਜੀ, ਸਵੇਰੇ ਸਵੇਰੇ ਦਰਸ਼ਨ ਕਰਨ ਵਾਸਤੇ, ਤੇ ਜੁੜੇ ਰਹੋ। ਆਜੋ ਨਾਲ, ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਠੀਕ ਹੈ ਜੀ, ਜੁੜੇ ਰਹੋ ਮੇਰੇ ਨਾਲ, ਨਾਲੇ ਰਸਤੇ ਤੇ ਤੁਹਾਨੂੰ ਵਿਊ ਵਿਖਾਵਾਂਗੇ। ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੋ ਦਰਬਾਰ ਅੰਮ੍ਰਿਤਸਰ। ਇਹ ਹੈ ਜੀ ਗੋਲਡਨ ਗੇਟ, ਤੇ ਇਹ ਪੁਲਿਸ ਦੇ ਬੈਰੀਅਰ ਲੱਗੇ ਹੋਏ ਆ, ਇਹ ਪੱਕੇ ਲੱਗੇ ਰਹਿੰਦੇ ਆ। ਤੇ ਆਪਾਂ ਹੁਣ ਪਾਰਕਿੰਗ 'ਚ ਗੱਡੀ ਲਾ ਕੇ ਇਸ ਤੋਂ ਅੱਗੇ ਫਿਰ ਦਰਬਾਰ ਸਾਹਿਬ ਵੱਲ ਨੂੰ ਜਾ ਰਹੇ ਹਾਂ। ਠੀਕ ਹੈ ਜੀ, ਇੱਥੋਂ ਰਸਤਾ ਕਿੱਡਾ ਸੋਹਣਾ ਬਣਿਆ ਹੋਇਆ, ਰਾਤ ਦੀ ਲਾਈਟਾਂ ਕਿੱਡੀਆਂ ਵਧੀਆ ਜਗਦੀਆਂ ਪਈਆਂ। ਤੇ ਇਸ ਤੋਂ ਅੱਗੇ ਫਿਰ ਜਲਿਆਂਵਾਲਾ ਬਾਗ ਆ ਜਾਣਾ। ਇਹ ਆ ਗਿਆ ਜਲਿਆਂਵਾਲਾ ਬਾਗ। ਜਲਿਆਂਵਾਲਾ ਬਾਗ ਤੋਂ ਆਪਾਂ ਸਿੱਧੇ ਦਰਬਾਰ ਸਾਹਿਬ ਵੱਲ ਨੂੰ ਜਾਵਾਂਗੇ। ਲਾਈਟਾਂ ਦੇ ਵਿੱਚ ਜਲਿਆਂਵਾਲਾ ਬਾਗ ਵੀ ਕਿੱਡਾ ਸੋਹਣਾ ਲੱਗਦਾ। ਇਹ ਜਿਹੜੀ ਮੂਰਤੀ ਲੱਗੀ ਹੋਈ ਬੜੀ ਸੋਹਣੀ ਹੈ, ਮਜ਼ਾ ਆ ਜਾਂਦਾ ਸਵੇਰੇ ਸਵੇਰੇ, ਸਵੇਰੇ ਸਵੇਰੇ ਆਨੰਦ ਆ ਜਾਂਦਾ।
ਇਹ ਸਾਚੀ ਕੀ ਧਾਰ, ਇਹ ਸਾਚੀ ਕੀ ਧਾਰ।
ਵਾਹਿਗੁਰੂ ਜੀ, ਆਪਾਂ ਕਰ ਲਏ ਦਰਸ਼ਨ, ਬੜੇ ਵਧੀਆ ਦਰਸ਼ਨ ਹੋਏ ਤੇ ਹੁਣ ਵਾਪਸੀ ਆ ਘਰ ਦੀ। ਵਾਪਸੀ ਵੀ ਜਾਂਦੇ ਹੋਏ ਆਪਾਂ ਗੋਲਡਨ ਗੇਟ ਦੇ ਥੱਲੇ ਦੀ ਜਾ ਰਹੇ। ਗੋਲਡਨ ਗੇਟ ਬੜਾ ਸੋਹਣਾ ਲੱਗਦਾ, ਉੱਧਰੋਂ ਸੂਰਜ ਚੜ੍ਹ ਰਿਹਾ, ਨਿਕਲ ਰਿਹਾ ਸੂਰਜ ਦੇਵਤਾ, ਕਿੰਨਾ ਸੋਹਣਾ ਲੱਗ ਰਿਹਾ। ਤੇ ਆਪਾਂ ਹੁਣ ਵਾਪਸੀ, ਓਕੇ ਬਾਏ, ਠੀਕ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਅਲਵਿਦਾ, ਓਕੇ ਬਾਏ।